ਸੀਬੀਆਈ ਨੇ ਚਾਲਾਨ ਪੇਸ਼ ਕਰ ਦਿੱਤਾ। ਚਲਾਨ ਪੇਸ਼ ਕਰਨ ਨਾਲ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਹ ਹੈ ਕਿ ਜਿਹੜੇ ਇਹ ਚਾਰ ਇੰਸਪੈਕਟਰ ਹੋਰ ਬਾਕੀ ਬੰਦੇ ਸੀਗੇ, ਟੋਟਲ ਸਾਡੇ ਵੱਲੋਂ 8 ਬੰਦੇ ਸੀਗੇ ਜਿਹੜੇ ਅਸੀਂ ਪਹਿਚਾਨ ਕੀਤੇ ਸੀਗੇ ਕਿ ਸਾਨੂੰ 8 ਬੰਦੇ ਦਿਖੇ ਸੀਗੇ। ਜਿਹੜਾ ਐਸਐਸਪੀ ਨਾਨਕ ਨੇ ਜਦੋਂ 12 ਬੰਦੇ ਘੋਸ਼ਿਤ ਕੀਤੇ ਸੀ, ਉਹ ਅਸੀਂ ਉਦੋਂ ਵੀ ਕਿਹਾ ਸੀ 12 ਬੰਦੇ ਤੇ ਹੈ ਨਹੀਂ ਸੀਗੇ, 8 ਬੰਦੇ ਸੀਗੇ, ਜਿਸ ਵਿੱਚੋਂ 7 ਬੰਦਿਆਂ ਨੂੰ ਤੇ ਪੁਲਿਸ ਡਿਪਾਰਟਮੈਂਟ ਨੇ ਵੀ ਸਜ਼ਾ ਦਿੱਤੀ ਸੀਗੀ। ਹੋਰ ਟੋਟਲ 8 ਬੰਦੇ ਸੀਗੇ ਔਰ ਚਲਾਨ ਪੇਸ਼ ਹੋਇਆ। ਜਿਹੜਾ ਚਲਾਨ ਤੇ ਕਮ ਸੇ ਕਮ ਇਹ ਬਹੁਤ ਖੁਸ਼ੀ ਹੈ ਮੈਨੂੰ ਕਿ ਇਹ ਦੋਸ਼ਿਤ ਕਰਾਰ ਹੋ ਗਏ।
ਮੈਮ, ਕਿੰਨੇ ਬੰਦਿਆਂ ਤੇ ਹੋਇਆ ਜੀ ਇਹ ਜਿਹੜਾ ਚਲਾਨ ਦੀ ਗੱਲ ਕਰ ਰਹੇ
ਜੀ, ਚਲਾਨ ਜਿਹੜਾ ਜੀ, ਚਾਰਜ ਸ਼ੀਟ ਜਿਹੜੀ ਹੈ 12 ਬੰਦਿਆਂ ਤੇ ਨਹੀਂ ਹੋਈ ਹੈ, 8 ਬੰਦੇ ਜਿਹੜੇ ਪਛਾਣੇ ਗਏ ਨੇ। ਜਿਹੜੇ ਅਸੀਂ ਸ਼ੁਰੂ ਤੋਂ ਕਿਹਾ ਸੀ 7 ਤੋਂ 8 ਬੰਦੇ ਨੇ, 7 ਬੰਦੇ ਤੇ ਬਾਈ ਨੇਮ ਪਛਾਣੇ ਗਏ ਨੇ। ਹੋਰ ਅੱਠਵਾਂ ਬੰਦਾ ਜਿਹੜਾ ਉਹ is a doubtful thing, ਉਸ ਨੂੰ ਕੰਸੀਡਰੇਸ਼ਨ ਕੀਤਾ ਜਾ ਰਿਹਾ। ਬਾਕੀ ਚਾਰਜ ਸ਼ੀਟ ਫਾਈਲ ਕਰ ਦਿੱਤੀ ਗਈ ਹੈ। ਔਰ ਚਾਰਜ ਸ਼ੀਟ ਫਾਈਲ ਦਾ ਸਭ ਤੋਂ ਵੱਡੀ ਗੱਲ ਹੈ ਕਿ ਦੋਸ਼ਿਤ ਕਰਾਰ ਹੋ ਜਾਣਾ ਹੀ ਸਭ ਤੋਂ ਵੱਡੀ ਇੱਕ ਅਚੀਵਮੈਂਟ ਹੈਗੀ ਹੈ। ਹੋਰ ਅਚੀਵਮੈਂਟ ਜਸਟਿਸ ਦੇਖੋ, ਸਾਨੂੰ ਤੁਸੀਂ ਦੇਖਿਆ ਹੀ ਹੈ, ਇਹ ਸੰਘਰਸ਼ ਜਿਹੜਾ ਸੀ, 9 ਦਿਨ ਲੱਗੇ ਸਾਨੂੰ FIR ਕਰਾਉਣ 'ਚ, 9 ਦਿਨ ਲੱਗੇ ਹਾਈ ਕੋਰਟ ਤੋਂ, ਡਿਸਟ੍ਰਿਕਟ ਤੋਂ ਹਾਈ ਕੋਰਟ ਪਹੁੰਚਾਉਂਦੇ, ਹਾਈ ਕੋਰਟ ਤੋਂ ਸੁਪਰੀਮ ਕੋਰਟ। ਇਹ ਸੰਘਰਸ਼ 9 ਮਹੀਨਿਆਂ ਦਾ ਸੀ। ਔਰ ਤੁਸੀਂ ਦੇਖੋ ਕਿਸਮਤ, ਸ਼ਹੀਦੀ ਦਿਵਸ ਚੱਲ ਰਿਹਾ ਔਰ ਉਹਨਾਂ ਦੌਰਾਨ ਰੱਬ ਨੇ ਇਹਨਾਂ ਦੀ ਚਾਰਜ ਸ਼ੀਟ ਫਾਈਲ ਕੀਤੀ।
ਮੈਮ, ਇੱਕ ਤੁਹਾਨੂੰ ਕੀ ਲੱਗਦਾ ਜੀ, ਜਿਹੜਾ 109 BNS 307 ਧਾਰਾ ਕਹਿੰਦੇ ਨੇ ਜੀ, ਉਹਨੂੰ ਲੈ ਕੇ ਕਾਫੀ ਧਾਰਾ ਤੋੜ ਦਿੱਤੀ ਹੈ ਸੀਬੀਆਈ ਨੇ, ਉਹਦੇ ਬਾਰੇ ਕੀ ਕਹਿਣਾ?
ਜੀ, ਇਹ ਦੇਖੋ ਜੀ, ਧਾਰਾ ਕੋਈ ਦੇਖੋ ਜੀ, ਜਿਹੜੀ FIR ਹੋਈ ਹੈ, FIR ਦੇ ਬੇਸਿਸ ਤੇ ਚਲਾਨ ਪੇਸ਼ ਹੋਇਆ ਹੈ। ਲੋਕੀ 100 ਗੱਲਾਂ ਕਹਿਣਗੇ। ਸਭ ਤੋਂ ਵੱਡੀ ਗੱਲ ਹੈ ਕਿ ਇਹ ਦੋਸ਼ਿਤ ਕਰ ਦਿੱਤੇ ਗਏ, they have been declared ਕਿ ਇਹ ਅਕਿਊਜ਼ਡ ਹੈਗੇ ਨੇ, ਬਸ ਸਭ ਤੋਂ ਵੱਡੀ। ਔਰ ਧਾਰਾ ਜਿਹੜੀਆਂ ਨੇ ਉਹ ਤੇ ਕੋਰਟ ਤੇ ਲਾਅ ਤੇ ਲੜ ਕੇ ਲੱਗਦੀਆਂ ਤੇ ਹਟਦੀਆਂ। ਇਹਨਾਂ ਦੇ ਦੋਸ਼ੀ ਕਰਾਰ ਹੋ ਗਏ ਨੇ। ਸਭ ਤੋਂ ਵੱਡੀ ਅਚੀਵਮੈਂਟ ਹੈ। ਔਰ ਦੂਜੀ ਗੱਲ, ਕੋਈ ਵੀ ਧਾਰਾ ਅਜੇ ਇਹ ਖਾਲੀ ਅਜ਼ੰਪਸ਼ਨਸ ਹੈਗੀਆਂ, ਚਲਾਨ ਕਿਸੇ ਨੇ ਦੇਖਿਆ ਨਹੀਂ। 2 ਤਰੀਕ ਨੂੰ ਮੈਨੂੰ ਚਲਾਨ ਮਿਲ ਜਾਏਗਾ ਕਾਪੀ, ਹੋਰ ਮੈਂ ਸਾਰੇ ਮੀਡੀਆ ਦਾ ਰਾਈਟ ਬਣਦਾ ਉਹ ਚਲਾਨ ਨੂੰ ਦੇਖਣਾ, ਕਿਉਂਕਿ ਤੁਸੀਂ ਲੋਕ ਮੇਰੇ ਸਟਰੈਂਥ ਆਫ ਪਿਲਰ ਰਹੇ ਹੋ ਤੇ ਤੁਹਾਡਾ ਸਭ ਤੋਂ ਪਹਿਲੇ ਰਾਈਟ ਬਣਦਾ ਉਸ ਚਲਾਨ ਦੀ ਕਾਪੀ ਦਾ। ਤੇ ਮੇਰੇ ਕੋਲ ਜਿੱਦਾਂ ਕਾਪੀ ਆਏਗੀ, ਮੈਂ ਸਾਰੇ ਮੀਡੀਆ ਨੂੰ ਬੁਲਾ ਕੇ ਉਹ ਕਾਪੀ ਦੇਵਾਂਗੀ। ਹੋਰ
ਮੈਮ, ਜਿਹੜਾ ਚਲਾਨ ਪੇਸ਼ ਹੋਇਆ ਜੀ, ਹੁਣ ਅੱਗੇ ਟ੍ਰਾਇਲ ਚੱਲਣਾ ਹੈ, ਟ੍ਰਾਇਲ ਨੂੰ ਲੈ ਕੇ ਤੁਸੀਂ ਕਿਵੇਂ ਦੀ ਜਿਹੜੀ ਅੱਗੇ ਪ੍ਰੋਸੀਡਿੰਗ ਵਾਸਤੇ ਅੱਗੇ ਕਿਵੇਂ ਦੀ ਤਿਆਰੀ ਕਰ ਰਹੇ ਹੋਗੇ? ਤੁਹਾਡੀ ਲਾਇਰਸ ਨਾਲ ਗੱਲਬਾਤ ਹੋਈ ਹੋਣੀ?
ਜੀ, ਮੇਰੇ ਲਾਇਰ ਹਰਿੰਦਰਪਾਲ ਵਰਮਾ ਜੀ, ਤੁਹਾਨੂੰ ਪਤਾ ਹੀ ਹੈ, ਸ਼ੁਰੂ ਤੋਂ ਸਾਡੇ ਮੇਰੇ ਨਾਲ ਹੋ ਰਹੇ ਨੇ, ਮੇਰੇ ਮਤਲਬ ਫੈਮਿਲੀ ਮੈਂਬਰ ਹੀ ਹਨ ਉਹ। ਪ੍ਰੀਤਿੰਦਰ ਆਹਲੂਵਾਲੀਆ ਜੀ ਔਰ ਦੀਪਿੰਦਰ ਵਿਰਕ ਔਰ ਇਹ ਸਾਡੇ ਲਾਇਰ ਰਹਿਣਗੇ। ਹੋਰ ਦਿੱਲੀ ਸਾਡੇ ਵਿਵੇਕ ਤਨਖਾ ਜੀ, ਸੁਮੇਰ ਸੋਢੀ ਸਾਹਿਬ, ਉਹ ਸਾਡੇ ਲਾਇਰ ਹੈਗੇ ਨੇ। ਹੋਰ ਜੀ, ਇਹ ਸੀਬੀਆਈ ਮੋਹਾਲੀ ਚਲੇਗਾ। ਕੇਸ ਦੀ ਇਨਕੁਆਇਰੀ ਸਾਰੀ ਦਿੱਲੀ ਤੋਂ ਹੋਈ ਸੀ, ਕਿਉਂਕਿ we did not want Punjab ਤੋਂ ਕੋਈ ਕਰੇ, ਤੇ ਦਿੱਲੀ ਇਨਕੁਆਇਰੀ ਹੋਈ ਹੈ, ਰਿਪੋਰਟ ਦੇ ਦਿੱਤੀ ਗਈ ਹੈ। ਕਰਨਲ ਸਾਹਿਬ ਵੀ ਬਹੁਤ ਖੁਸ਼ ਹਨ ਐਂਡ he is happy. ਹੋਰ ਬਹੁਤ ਸਾਰੀ ਇਹ ਜੀ ਹਵਾ ਵੀ ਫੈਲ ਰਹੀ ਸੀਗੀ ਕੱਲ ਕਿ ਕਰਨਲ ਸਾਹਿਬ ਨੂੰ ਸਜ਼ਾ ਹੋਈ ਜੀ, ਸਜ਼ਾ ਤੇ ਗੁਨੇਗਾਰ ਨੂੰ ਹੁੰਦੀ ਹੈ। ਦੂਜੀ ਗੱਲ, ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗੀ। ਮੈਂ ਜਦੋਂ ਡਿਪਾਰਟਮੈਂਟ ਨੇ ਇਹਨਾਂ ਨੂੰ ਸਜ਼ਾ ਦਿੱਤੀ ਸੀ, ਉਦੋਂ ਮੇਰੇ ਮਨ 'ਚ ਇੱਕ ਵਾਰੀ ਆਇਆ ਸੀਗਾ ਕਿ ਇਹਨਾਂ ਨੂੰ ਸਜ਼ਾ ਮਿਲ ਗਈ ਹੈ, ਸ਼ਾਇਦ ਹੁਣ ਮੈਨੂੰ ਇਹਨਾਂ ਨੂੰ ਮਾਫ ਕਰ ਦਾਂ। ਮਗਰ ਜੋ ਇਹਨਾਂ ਦਾ ਅਹੰਕਾਰ ਸੀਗਾ, ਉਹ ਅਹੰਕਾਰ ਨੇ ਇਹਨਾਂ ਨੂੰ ਇੱਥੇ ਪਹੁੰਚਾਇਆ। ਕਿਉਂਕਿ ਜਿਹੜਾ ਬੰਦਾ ਕਦੇ ਕੋਈ ਗਲਤੀ ਕਰਦਾ, ਅਗਰ ਉਸਨੂੰ ਗਿਲਟ ਹੋਏ ਤੇ ਬੰਦਾ ਉਸਨੂੰ ਮਾਫ ਕਰ ਦਿੰਦਾ ਹੈ। ਮੈਂ ਵੀ ਮਾਂ ਵਾਂ ਕਿਸੇ ਦੀ, ਬੱਚਿਆਂ ਤੋਂ, ਪੁੱਤਾਂ ਤੋਂ ਗਲਤੀਆਂ ਹੁੰਦੀਆਂ ਨੇ, ਬੇਟਿਆਂ ਤੋਂ ਹੁੰਦੀਆਂ ਨੇ, ਬੇਟੀਆਂ ਤੋਂ ਹੁੰਦੀਆਂ ਨੇ। ਬਟ ਜਿਹੜਾ ਬੱਚਾ ਗਲਤੀ ਨੂੰ ਆਪਣਾ ਇੱਕ ਅਹੰਕਾਰ ਔਰ ਆਪਣਾ ਰਾਈਟ ਸਮਝੇ ਕਿ ਮੈਨੂੰ ਕਿਸੇ ਨੂੰ ਮਾਰਨਾ ਮੇਰਾ ਅਹੰਕਾਰ, ਕਿਸੇ ਨੂੰ ਗੋਲੀ ਮਾਰ ਦਿੱਤੀ, ਤੇ ਜਸਪ੍ਰੀਤ ਕੇਸ ਤੇ 27 ਨੂੰ ਤੁਹਾਨੂੰ ਪਤਾ ਉਸ ਦੀ ਵੀ ਡੇਟ ਹੈਗੀ ਹੈ। ਤੁਸੀਂ ਇਹ ਦੇਖੋ, ਜਸਪ੍ਰੀਤ ਦੇ ਮਾਪਿਓ ਨੂੰ ਇੰਨਾ ਧਮਕਾ ਦਿੱਤਾ ਕਿ ਉਹ ਬੱਚੇ ਵਿਚਾਰੇ ਆ, ਕਹਿੰਦੀ ਮੇਰੀ ਬੇਟੀ ਨੂੰ ਖਤਮ ਕਰ ਦੇਣਗੇ ਉਹ ਕਹਿੰਦੇ, ਤੇ ਇਸ ਕਰਕੇ ਮੈਂ ਕੇਸ ਵਾਪਸ ਲੈਣ ਨੂੰ ਤਿਆਰ ਹਾਂ। ਇੱਕ ਬੱਚੇ ਨੂੰ ਮੈਂ ਗਵਾ ਚੁੱਕੀ ਹਾਂ, ਦੂਜੇ ਬੱਚੇ ਨੂੰ ਗਵਾਵਾਂ।